ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਮਕੌਰ ਸਾਹਿਬ ਨੂੰ ਜਾਂਦੇ ਜਾਂਦੇ ਆਪਣਾ ਜੋ ਕਿ ਇੱਥੇ ਗੰਨਾ ਬੀਜ ਫਾਰਮ ਹੈ ਸਰਹਾਣਾ, ਉੱਥੇ ਰੁਕ ਗਏ। ਆਹ ਦੇਖ ਲਓ, ਅਤੇ ਸੋਚਿਆ ਵੀ ਅੱਜ ਮਾੜਾ ਬੀਜ, ਗੰਨੇ ਬੀਜ ਬਾਰੇ ਮਾੜਾ ਕੁ ਆਪਾਂ ਇੱਥੇ ਨੌਲੇਜ ਲਈਏ। ਜੋ ਆਪਣੇ ਗੰਨਾ ਮਿੱਲ ਮੋਰਿੰਡੇ ਦਾ ਫਾਰਮ ਆ, ਇਹ ਬੀਜ ਦਾ ਫਾਰਮ ਹੈ, ਉੱਥੇ ਰੁਕੇ ਆ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਬਾਹਰਲਾ ਦ੍ਰਿਸ਼। ਆਹ ਚਮਕੌਰ ਸਾਹਿਬ ਨੂੰ ਜਾ ਰਹੀ ਹੈ ਰੋਡ, ਇੱਧਰਲਾ ਪਾਸਾ ਸਾਰੇ ਹੀ ਉਹ ਗੱਡੀਆਂ ਚਮਕੌਰ ਸਾਹਿਬ ਤੇ ਆ ਰਹੀਆਂ। ਆਹ ਗੱਡੀ ਚਮਕੌਰ ਸਾਹਿਬ ਨੂੰ ਜਾ ਰਹੀ ਹੈ ਮੋਰਿੰਡੇ ਤੋਂ। ਆਹ ਦੇਖ, ਆਹ ਚਮਕੌਰ ਸਾਹਿਬ ਨੂੰ ਰੋਡ ਜਾ ਰਹੀ ਆ, ਇੱਧਰਲਾ ਪਾਸਾ ਮੋਰਿੰਡੇ ਨੂੰ ਜਾ ਰਿਹਾ, ਇੱਧਰ ਤੇ ਆ ਮੋਰਿੰਡਾ। ਤੇ ਆਪਾਂ ਹੁਣ ਤੁਹਾਨੂੰ ਆਹ ਫਾਰਮ ਆ ਗਏ ਇੱਧਰ ਸਾਰੇ ਹੀ, ਤੇ ਉਹ ਆਦੇ ਸਾਹਮਣੇ ਦੇਖ ਲਓ, ਇੱਧਰ ਸਾਰੀ ਵੈਰਾਈਟੀਆਂ ਲਿਖੀਆਂ ਹੋਈਆਂ ਜਿਹੜੀ ਜਿਹੜੀ ਇੱਥੇ ਇਹਨਾਂ ਨੇ ਬੀਜੀਆਂ ਵੀਆਂ। ਤੇ ਆਪਾਂ ਤੁਹਾਨੂੰ ਦਿਖਾਈਏ ਕੋਲ ਤੇ ਗੰਨਾ ਬੀਜ ਫਾਰਮ, ਤੁਸੀਂ ਦੇਖ ਸਕਦੇ ਆ। ਆਏ ਵੈਰਾਈਟੀਆਂ ਉਰੇ ਆ, ਪਚਾਨਵੇਂ, ਅਠਾਨਵੇਂ ਆ, ਪੰਦਰਾਂ ਜ਼ੀਰੋ ਤੇਈ, ਇੱਕ ਸੌ ਅਠਾਰਾਂ, ਜ਼ੀਰੋ ਦੋ ਸੌ ਅਠੱਤੀ, ਇਹ ਵੈਰਾਈਟੀਆਂ ਉਰੇ ਬੀਜ ਮਿਲਦਾ ਕਿਸਮਾਂ ਦਾ ਇੱਥੇ ਫਾਰਮ। ਆ ਜਾਓ, ਆਪਾਂ ਹੁਣ ਅੰਦਰ ਚੱਲੀਏ। ਅੰਦਰ ਤੁਹਾਨੂੰ ਗੇਟ ਲੱਗਿਆ ਵਾ ਤੇ ਤੁਹਾਨੂੰ ਦਿਖਾਉਂਦੇ ਆ ਗੰਨੇ ਦੀ ਵੈਰਾਈਟੀਆਂ। ਤੇ ਇੱਧਰਲੇ ਪਾਸੇ ਖੜਾ ਗੰਨਾ, ਬਹੁਤ ਹੀ ਸ਼ਾਨਦਾਰ ਬੀਜ ਹੈ। ਇੱਧਰਲੇ ਪਾਸੇ ਖੜਾ ਤਕੜਾ ਬੀਜ ਹੈ ਇਹ, ਨਹੀਂ ਹੈਗਾ। ਤੁਹਾਨੂੰ ਗਾਹਾਂ ਤੱਕ ਦਿਖਾਵਾਂਗੇ ਆਪਾਂ। ਤੇ ਇੱਧਰਲੇ ਪਾਸੇ ਵੀ ਇਹ ਵੈਰਾਈਟੀ ਤੁਸੀਂ ਦੇਖ ਸਕਦੇ ਇੱਕ ਆਹ ਹੈ, ਇਹ ਜਾਣੀ ਕਮਜ਼ੋਰ ਆ, ਉਨੀ ਤਕੜੀ ਤਾਂ ਨਹੀਂ ਆਪਾਂ ਕਹਿ ਸਕਦੇ ਹੈਗੇ। ਤੇ ਤੁਸੀਂ ਦੇਖ ਸਕਦੇ ਆ ਕੱਖ ਕੁੱਖ ਜਿਹਾ ਕਾਫੀ ਹੈ ਇਹਦੇ ਵਿੱਚ। ਤੇ ਇੱਧਰ ਖੂਹ ਆ ਗਿਆ। ਆਹ ਆਹ ਵੈਰਾਈਟੀ ਬਹੁਤ ਤਕੜੀ ਹੈ ਗੰਨੇ ਦੀ, ਇਹ ਸਾਰੀ ਤਕੜਾ ਗੰਨਾ ਇਹਨੇ ਪੂਰਾ ਮਿੱਲ ਦਾ ਸਾਰਾ ਹੀ, ਤੇ ਬਹੁਤ ਵਧੀਆ ਫਾਰਮ ਹੈ ਬਣਿਆ ਵਾ। ਇੱਧਰ ਦੇਖ ਲਓ, ਸਿਸਟਮ ਬਹੁਤ ਵਧੀਆ ਬਣਾਇਆ ਵਾ ਜਣੀ ਫਾਰਮ ਦਾ, ਇਹ ਸਾਫ ਸੁਥਰਾ ਹੈਗਾ, ਪੂਰੀ ਸਫਾਈ ਹੈ, ਇਹੀ ਗੱਲ ਨਹੀਂ। ਤੇ ਇੱਧਰ ਤੇਰੇ ਸ਼ੈੱਡ ਸ਼ੁੱਡ ਪਾਇਆ ਵਾ ਐਨ ਵਧੀਆ, ਸਾਰੇ ਸਿਸਟਮ ਜਣੀ ਐਨ। ਵੀਰ ਵੀ ਫਿਰਦੇ ਆ ਸਾਡੇ ਇੱਕ, ਇਹ ਜ਼ਿੰਮੇਵਾਰੀ ਆ ਉਰੇ। ਤੇ ਇੱਧਰ ਕੁੱਲ ਰਕਬਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਸਾਰਾ। ਇਹ ਵੈਰਾਈਟੀ ਤਕੜੀ ਆ ਇਹ ਗੰਨੇ ਦੀ, ਐਨ ਪੂਰੇ ਮੇੜੇ ਬੰਨ ਰਹੇ ਭਈਏ, ਲਾਏ ਵੇ ਮੇੜੇ ਬੰਨਣ। ਤੇ ਆਹ ਗੰਨਾ ਲਿਖਿਆ ਵਾ ਇੱਥੇ ਸਾਰਾ ਕੁਛ, ਇਹ ਕਿੰਨਾ ਰਕਬਾ ਹੈ, ਕਿੰਨੇ ਰਕਬੇ 'ਚ ਕਿਹੜਾ ਕਿੰਨਾ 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 ਰਕਬਾ ਕੀਤੀ। ਕੁੱਲ ਚੌਵੀ ਏਕੜ ਰਕਬਾ ਉਰੇ ਸਾਰਾ ਹੀ ਫਾਰਮ ਦਾ ਇਹਦਾ, ਤੁਸੀਂ ਦੇਖ ਸਕਦੇ ਆ ਉਹਦੇ।
ਵਰਾਇਟੀਆਂ ਵੀ ਕਿਹੜੇ ਕਿਹੜੀ ਕਿੰਨੀਆਂ, ਸਾਰੀਆਂ ਕੁਛ ਇਹਦੇ ਵਿੱਚ ਹੈਗਾ। ਅਤੇ ਇੱਦਾਂ ਕੰਮ ਵਧੀਆ ਹੈ, ਜਾਣੀ ਬੜੀ ਸ਼ਾਨਦਾਰ ਚੀਜ਼ ਹੈ, ਫਾਰਮ ਵਧੀਆ। ਤੁਸੀਂ ਦੇਖ ਸਕਦੇ ਆ ਸਾਰਾ ਫਾਰਮ। ਬੇਨਤੀ ਇਹ ਆ, ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਸਾਡੇ ਨੂੰ ਕਿਰਪਾ ਕਰਕੇ। ਸਬਸਕ੍ਰਾਈਬ ਦੀ ਸਾਨੂੰ ਬਹੁਤ ਜ਼ਰੂਰਤ ਹੁੰਦੀ ਆ ਵੀਰੋ, ਸਬਸਕ੍ਰਾਈਬ ਕਰੋ ਸਾਡੇ ਇਹਨਾਂ ਚੈਨਲਾਂ ਨੂੰ ਜਿਹਨਾਂ ਅਸੀਂ ਵੀਡੀਓ ਪਾਉਣੀ ਹੈ। ਅਤੇ ਤੁਹਾਨੂੰ ਅਸੀਂ ਫਾਰਮ ਇੱਧਰ ਰਕਬਾ ਹਾਲੇ ਵਿਹਲਾ ਪਿਆ ਸਾਰੀ ਆਹ, ਪਰ ਇਹ ਬਾਗ ਆ ਪਰਲੇ ਪਾਸੇ ਗਾਹਾਂ ਅੱਗੇ ਬਾਗ ਆ। ਇੱਧਰ ਮੋਟਰ ਲੱਗੀ ਵੀ ਆ, ਅੰਡਰਗਰਾਊਂਡ ਆ ਸਾਰਾ ਹੀ ਪਾਣੀ। ਅਤੇ ਇੱਦਾਂ ਦਾ ਸਾਰਾ ਸਿਸਟਮ ਹੋ ਰਿਹਾ, ਟਰਾਂਸਫਾਰਮਰ ਹੈ ਅਤੇ ਕਾਫੀ ਦੂਰ ਤੱਕ ਆ। ਚੌਵੀ ਏਕੜ ਫਾਰਮ ਆ, ਵਿਹਲਾ ਹੀ ਪਿਆ ਸਾਰਾ ਹਲੇ, ਵਾਹੂੰਗੇ ਕਹਿੰਦੇ ਇਹਨੂੰ ਟਰੈਕਟਰ ਲਿਆ ਕੇ। ਅਤੇ ਆਹ ਗੰਨਾ ਇੱਧਰ ਬਹੁਤ ਤਕੜਾ ਹੈ, ਬਹੁਤ ਜ਼ਿਆਦਾ, ਸਾਰੇ ਸਾਰੀ ਵਰਾਇਟੀ ਐ ਤਕੜੀ ਹੈ ਨਾ ਗੰਨੇ ਦੀ, ਇਹੀ ਜਿਹੀ ਨਹੀਂ ਗੱਲ। ਉਹ ਗਾਹਾਂ ਵੀ ਇੱਧਰ ਬਾਗ ਆ ਗਿਆ ਸਾਰੇ ਆ। ਇਹ ਤੁਹਾਨੂੰ ਮੈਂ ਆਪਣੇ ਮੋਰਿੰਡਾ ਮਿੱਲ ਆ ਜਿਹੜਾ ਫਾਰਮ ਆ ਉਹਦਾ, ਇੱਥੇ ਗੰਨੇ ਦਾ ਗੰਨੇ ਦਾ ਫਾਰਮ ਆ ਸਾਰਾ ਹੀ ਇਹ। ਬੀਜ ਇੱਥੇ ਲੈ ਕੇ ਜਾ ਸਕਦੇ ਆ ਕਿਸਾਨ ਆ ਕੇ। ਆਹ ਬੀਜ ਤਾਂ ਬਹੁਤ ਤਕੜਾ ਹੈ, ਇੱਕ ਸੌ ਅਠਾਰਾਂ, ਜਿਹੜੀ ਆਪਣੇ ਪਚਾਨਵੇਂ ਛਿਆਨਵੇਂ ਵਰਾਇਟੀ, ਅਠਾਨਵੇਂ ਵਰਾਇਟੀ ਆਈ ਆ, ਸਾਰੀ ਜਿਹੜੀ ਤਕੜੀਆਂ ਵਰਾਇਟੀਆਂ ਇਹਨਾਂ ਸਾਰੀਆਂ। ਗੰਨੇ ਦੇ ਮੀਡੀਆ ਬੰਨਣ ਲੱਗੇ ਵੇ ਆ ਬੰਦੇ, ਸਾਰੇ ਮੀਡੀਆ ਬੰਨਣ ਲਾਏ ਵੇ ਆ। ਅਤੇ ਇਹ ਸਾਰਾ ਜਿਹਾ ਫਾਰਮ ਆ ਇਹ ਗੰਨੇ ਦਾ ਟੋਟਲ, ਇਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾ ਰਿਹਾ। ਬਹੁਤ ਵਧੀਆ ਐਨ ਸ਼ਾਨਦਾਰ ਜਾਣੀ ਫਾਰਮ ਆ ਜੀ। ਦਰਖਤ ਦਰੁਖਤ ਬਹੁਤ ਵਧੀਆ ਲੱਗੇ ਹੋਏ ਆ, ਛਾਂ ਬਹੁਤ ਬੈਠਣੇ ਨੂੰ ਵਧੀਆ ਐਨ। ਇੱਧਰ ਵਰਾਇਟੀ ਥੋੜ੍ਹੀ ਕਮਜ਼ੋਰ ਆ ਇਹ, ਉਨੀ ਵਧੀਆ ਵਰਾਇਟੀ ਨਹੀਂ, ਤਕੜੇ ਨਹੀਂ ਹੈਗਾ ਗੰਨਾ ਇੱਧਰ, ਆਹ ਥੋੜ੍ਹੀ ਜਿਹਾ ਕਮਜ਼ੋਰ ਆ ਇਹ ਪਾਸੇ। ਜਾਣੀ ਆਹ ਗੰਨਾ ਜਿਹੜਾ ਇੱਧਰਲੇ ਪਾਸੇ ਇਹ ਤਕਰੀਬਨ ਸੱਤ ਅੱਠ ਕਿੱਲੇ ਐਨ ਤਕੜੀ ਵਰਾਇਟੀ ਆ ਪੂਰੀ ਐਨ ਸਾਰੀ ਉਹ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਸੀਂ ਨੇ। ਕਮੈਂਟਾਂ ਦੇ ਵਿੱਚ ਆਪਣੇ ਦੱਸਣੇ ਆ ਜੀ ਸਾਰਾ ਕੁਛ ਲਿਖ ਕੇ, ਕਿਵੇਂ ਲੱਗਿਆ ਤੁਹਾਨੂੰ ਇਹ ਫਾਰਮ, ਸਾਰੀ ਗੱਲਬਾਤ ਦੱਸਣੀ ਆ। ਲਾਇਕ ਕਰਨਾ ਵੀਡੀਓ ਨੂੰ, ਸ਼ੇਅਰ ਕਰਨਾ। ਅਸੀਂ ਪੁੱਛਿਆ ਵੀਰਾਂ ਨੂੰ ਇੱਥੇ ਜਿਹੜੇ ਆਪਣੇ ਡਿਊਟੀ ਆ, ਉਹ ਕਹਿੰਦੇ ਬਈ ਚੌਦਾਂ ਏਕੜ ਆ, ਅਠਾਨਵੇਂ ਬੀਜ ਆ। ਦੇਖ ਲਓ, ਆਹ ਵਰਾਇਟੀ ਲਿਖ ਕੇ ਲਾਈ ਵੀ ਹੈ, ਅਠਾਨਵੇਂ ਆ ਇਹ। ਅਤੇ ਇਹ ਅਠਾਨਵੇਂ ਬੀਜ ਆ, ਚੌਦਾਂ ਏਕੜ ਗੰਨਾ ਬੀਜਿਆ ਹੋਇਆ, ਵਰਾਇਟੀਆਂ ਬਹੁਤ ਤਕੜਾ ਗੰਨਾ ਹੈ। ਤੁਸੀਂ ਬੀਜ ਉਰੇ 'ਤੇ ਲੈ ਕੇ ਜਾ ਸਕਦੇ ਆ ਕਿਸਾਨ ਭਰਾ ਆ ਕੇ ਆਪਣੇ, ਬਹੁਤ ਵਧੀਆ ਬੀਜ ਆ ਅਠਾਨਵੇਂ ਜਿਹੜਾ ਤਕੜਾ ਵਰਾਇਟੀ ਆ ਸਾਰੀ। ਉਹ ਚੌਦਾਂ ਏਕੜ ਆ ਸਾਰੇ ਟੋਟਲ ਜਿੰਨਾ ਇੱਥੇ ਹੈਗਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।